ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਤਰਾਖੰਡ ਦਾ ਇੱਕ ਚੋਰ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਆਇਆ ਤਾਂ ਕੀ ਹੋਇਆ? ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸੰਸਾਰ ਨੂੰ ਤਾਰਨ ਲਈ ਅਨੇਕਾਂ ਯਾਤਰਾਵਾਂ ਕੀਤੀਆਂ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਤਰਾਖੰਡ ਵਿੱਚ ਵਿਰਾਜਮਾਨ ਸਨ, ਜਿਸ ਇਲਾਕੇ ਵਿੱਚ ਗੁਰੂ ਜੀ ਆਏ ਹੋਏ ਸਨ, ਉਸ ਇਲਾਕੇ ਵਿੱਚ ਇੱਕ ਚੋਰ ਰਹਿੰਦਾ ਸੀ, ਜਿਹੜਾ ਕਿ ਛੋਟੀਆਂ-ਮੋਟੀਆਂ ਚੋਰੀਆਂ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। ਉਹ ਰੋਜ਼ਾਨਾ ਦੇਖਦਾ ਸੀ ਕਿ ਰੋਂਦੇ ਕੁਰਲਾਉਂਦੇ ਤੇ ਦੁਖੀ ਲੋਕ ਗੁਰੂ ਜੀ ਪਾਸ ਆਇਆ ਕਰਦੇ ਸਨ, ਪਰ ਜਦੋਂ ਉਹ ਵਾਪਸ ਪਰਤਦੇ ਸਨ ਤਾਂ ਉਹਨਾਂ ਦੇ ਚਿਹਰਿਆਂ ਤੇ ਮੁਸਕਾਨ ਹੁੰਦੀ ਸੀ, ਇੱਕ ਅਲੱਗ ਤਰ੍ਹਾਂ ਦੀ ਹੀ ਖੁਸ਼ੀ ਸੀ। ਇਹ ਸਭ ਦੇਖ ਕੇ ਉਸ ਚੋਰ ਦੇ ਮਨ ਵਿੱਚ ਖਿਆਲ ਆਇਆ ਕਿ ਜ਼ਰੂਰ ਇਹ ਸਾਧੂ ਲੋਕਾਂ ਨੂੰ ਧਨ ਵੰਡਦਾ ਹੋਵੇਗਾ, ਜ਼ਰੂਰ ਇਸ ਦੇ ਪਾਸ ਚੋਖਾ ਧਨ ਹੋਵੇਗਾ, ਜਿਹੜਾ ਇਹ ਦੁਖੀ ਲੋਕਾਂ ਨੂੰ ਵੀ ਖੁਸ਼ ਕਰ ਦਿੰਦਾ ਹੈ। ਉਸਦੇ ਮਨ ਵਿੱਚ ਖਿਆਲ ਆਇਆ, ਕਿਉਂ ਨਾ ਇਸ ਦੇ ਚੋਖੇ ਧਨ ਨੂੰ ਚੋਰੀ ਕਰ ਲਿਆ ਜਾਵੇ। ਇਹ ਸਭ ਸੋਚ ਕੇ ਉਹ ਚੋਰ ਆਪਣੇ ਸਾਰੇ ਹਥਿਆਰ, ਚਾਕੂ, ਛੁਰੀਆਂ ਆਦਿ ਲੈ ਕੇ ਅੱਧੀ ਰਾਤ ਨੂੰ ਗੁਰੂ ਜੀ ਦੇ ਡੇਰੇ ਦੇ ਅੰਦਰ ਦਾਖਲ ਹੋ ਜਾਂਦਾ ਹੈ ਤਾਂ ਗੁਰੂ ਸਾਹਿਬ ਜੀ ਉਸ ਵੇਲੇ ਗੁਰਬਾਣੀ ਕੀਰਤਨ ਕਰ ਰਹੇ ਸਨ। ਚੋਰ ਨੇ ਫੋਲਾ ਫਰਾਲੀ ਸ਼ੁਰੂ ਕਰ ਦਿੱਤੀ ਤੇ ਕਾਫੀ ਚਿਰ ਫੋਲਾ ਫਰਾਲੀ ਕਰਨ ਤੋਂ ਪਿੱਛੋਂ ਵੀ ਜਦੋਂ ਉਸ ਨੂੰ ਕੁਝ ਨਾ ਮਿਲਿਆ ਤਾਂ ਉਹ ਸ਼ਰਮਿੰਦਾ ਹੋਇਆ ਗੁਰੂ ਜੀ ਦੇ ਸਾਹਮਣੇ ਆ ਗਿਆ ਤੇ ਆਖਣ ਲੱਗਾ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕ ਤੁਹਾਡੇ ਕੋਲ ਰੋਂਦੇ ਹੋਏ ਆਉਂਦੇ ਹਨ, ਪਰ ਹੱਸਦੇ ਹੋਏ ਜਾਂਦੇ ਹਨ। ਤੁਹਾਡੇ ਕੋਲ ਅਜਿਹਾ ਕਿਹੜਾ ਧਨ ਹੈ ਜਿਹੜਾ ਤੁਸੀਂ ਲੋਕਾਂ ਨੂੰ ਵੰਡਦੇ ਹੋ? ਤਾਂ ਚੋਰ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਉਣ ਲੱਗ ਪਏ ਤੇ ਆਖਣ ਲੱਗੇ ਕਿ ਭਾਈ, ਧਨ ਤੋਂ ਇਲਾਵਾ ਵੀ ਹੋਰ ਬਹੁਤ ਕੁਝ ਹੁੰਦਾ ਹੈ ਇਨਸਾਨ ਕੋਲ। ਤੇਰੇ ਕੋਲ ਦੋ ਹੱਥ ਹਨ, ਇਹਨਾਂ ਹੱਥਾਂ ਨਾਲ ਤੂੰ ਲੋਕਾਂ ਦੀ ਸੇਵਾ ਕਰ ਸਕਦਾ ਹੈ ਤੇ ਦੂਜਿਆਂ ਦਾ ਭਲਾ ਕਰ ਸਕਦਾ ਹੈ। ਤੇਰੇ ਕੋਲ ਮੂੰਹ ਹੈ, ਜਿਸ ਨਾਲ ਤੂੰ ਲੋਕਾਂ ਨੂੰ ਚੰਗੀਆਂ ਗੱਲਾਂ ਸੁਣਾ ਸਕਦਾ ਹੈ, ਜਿਸ ਨਾਲ ਦੂਜਿਆਂ ਦੇ ਮਨ ਨੂੰ ਖੁਸ਼ੀ ਮਿਲੇਗੀ। ਜੇਕਰ ਤੇਰੇ ਕੋਲ ਸਿੱਖਿਆ ਜਾਂ ਗਿਆਨ ਹੈ ਤਾਂ ਉਹ ਵੀ ਤੂੰ ਲੋਕਾਂ ਨੂੰ ਵੰਡ ਸਕਦਾ ਹੈ, ਜਿਸ ਨਾਲ ਉਹਨਾਂ ਦਾ ਭਲਾ ਹੋਵੇਗਾ। ਇਸ ਲਈ ਹਰ ਇਨਸਾਨ ਕੋਲ ਅਜਿਹਾ ਬਹੁਤ ਕੁਝ ਹੁੰਦਾ ਹੈ ਜਿਹੜਾ ਉਹ ਦੂਸਰਿਆਂ ਨੂੰ ਵੰਡ ਸਕਦਾ ਹੈ।
ਜਿਸ ਵਿਅਕਤੀ ਦੇ ਕੋਲ ਧਨ ਨਹੀਂ ਹੁੰਦਾ, ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕਿਸੇ ਨੂੰ ਕੁਝ ਦੇ ਨਹੀਂ ਸਕਦਾ ਜਾਂ ਫਿਰ ਕਿਸੇ ਦਾ ਭਲਾ ਨਹੀਂ ਕਰ ਸਕਦਾ। ਦਾਨ ਪੁੰਨ ਸਿਰਫ ਪੈਸੇ ਦਾ ਹੀ ਨਹੀਂ ਹੁੰਦਾ, ਬਲਕਿ ਚੰਗੇ ਵਿਚਾਰਾਂ ਦਾ ਵੀ ਕੀਤਾ ਜਾ ਸਕਦਾ ਹੈ। ਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਪੰਜ ਤੱਤਾਂ ਦੇ ਬਣੇ ਇਸ ਸਰੀਰ ਦੇ ਕੋਲ ਦੂਜਿਆਂ ਨੂੰ ਦੇਣ ਲਈ ਬਹੁਤ ਕੁਝ ਹੁੰਦਾ ਹੈ। ਕਿਰਤ ਕਰੋ ਤੇ ਵੰਡ ਛਕੋ। ਚੋਰੀ ਠੱਗੀ ਦੀ ਕਮਾਈ ਕਦੇ ਵੀ ਇਨਸਾਨ ਨੂੰ ਖੁਸ਼ੀ ਨਹੀਂ ਦੇ ਸਕਦੀ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉਹ ਚੋਰ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਅਤੇ ਉਸਨੇ ਉਸੇ ਪਲ ਗੁਰੂ ਜੀ ਨੂੰ ਬਚਨ ਕੀਤਾ ਕਿ ਅੱਜ ਤੋਂ ਬਾਅਦ ਉਹ ਵੀ ਕਿਰਤ ਦੀ ਕਮਾਈ ਕਰਕੇ ਦਾਨ ਪੁੰਨ ਕਰਿਆ ਕਰੇਗਾ। ਗੁਰੂ ਪਿਆਰਿਓ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇਕਰ ਸਾਡੇ ਕੋਲ ਪੈਸਾ ਨਹੀਂ ਤਾਂ ਅਸੀਂ ਚੰਗੇ ਵਿਚਾਰਾਂ ਦਾ ਵੀ ਦਾਨ ਕਰ ਸਕਦੇ ਹਾਂ, ਜਿਸ ਨਾਲ ਇਸ ਸੰਸਾਰ ਦਾ ਭਲਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ।